ਫਿਲੀਪੀਨ ਦੇ ਵਿੱਚ ਤਬਾਹੀ ਮਚਾਉਣ ਤੋਂ ਬਾਅਦ ਹੁਣ ਬੁਆਲੋਈ ਤੂਫਾਨ ਨੇ ਵੀਅਤਨਾਮ ਦੇ ਵਿੱਚ ਤਬਾਹੀ ਮਚਾ ਦਿੱਤੀ ਹੈ। ਦੱਸ ਦਈਏ ਕਿ ਤੇਜ਼ ਹਵਾਵਾਂ ਦੇ ਨਾਲ ਉੱਥੇ ਮੂਲਧਾਰ ਬਾਰਿਸ਼ ਹੋ ਰਹੀ ਹੈ, ਜਿਸ ਦੇ ਵਿੱਚ ਸੜਕਾਂ ਡੁੱਬ ਚੁੱਕੀਆਂ ਨੇ, ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ, ਹੜ੍ਹ ਵਰਗੀ ਸਥਿਤੀ ਬਣ ਚੁੱਕੀ ਹੈ ਔਰ ਕਈ ਇਲਾਕਿਆਂ ਦਾ ਸੰਪਰਕ ਟੁੱਟ ਚੁੱਕਾ ਹੈ ਕਿਉਂਕਿ ਆਰਜੀ ਪੁਲ ਵਹਿ ਗਏ ਨੇ। ਤਾਂ ਤੂਫਾਨ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਵੀਅਤਨਾਮ ਦੇ ਵਿੱਚ ਤੇਜ਼ ਤੂਫਾਨ ਆਇਆ, ਜਿਸ ਦੇ ਵਿੱਚ ਕਈ ਪੁਲ ਵਹਿ ਚੁੱਕੇ ਨੇ, ਸੜਕਾਂ ਡੁੱਬ ਚੁੱਕੀਆਂ ਨੇ, ਤੇਜ਼ ਬਾਰਿਸ਼ ਹੋ ਰਹੀ ਹੈ ਉੱਥੇ ਔਰ ਕਈ ਇਲਾਕਿਆਂ ਦੇ ਨਾਲ ਸੰਪਰਕ ਟੁੱਟ ਚੁੱਕਾ ਹੈ ਔਰ ਕਈ ਇਲਾਕਿਆਂ ਦੇ ਵਿੱਚ ਬਿਜਲੀ ਗੁੱਲ ਹੋ ਚੁੱਕੀ ਹੈ, ਜਿਸ ਕਰਕੇ ਲੋਕਾਂ ਨੂੰ ਘਰ-ਬਾਰ ਛੱਡ ਕੇ ਉੱਥੋਂ ਭੱਜਣਾ ਪਿਆ ਹੈ। ਦੱਸ ਦਈਏ ਕਿ ਪੰਦਰਾਂ ਹਜ਼ਾਰ ਲੋਕ ਹੁਣ ਤੱਕ ਆਪਣੇ ਘਰ-ਬਾਰ ਛੱਡ ਕੇ ਜਾ ਚੁੱਕੇ ਨੇ, ਜਦੋਂ ਕਿ ਉੱਨੀ ਲੋਕਾਂ ਦੀ ਮੌਤ ਹੋ ਚੁੱਕੀ ਹੈ ਇਸ ਤੂਫਾਨ ਦੇ ਵਿੱਚ ਔਰ ਦੋ ਸੌ ਤੋਂ ਜ਼ਿਆਦਾ ਲੋਕ ਲਾਪਤਾ ਹੋ ਚੁੱਕੇ ਨੇ। ਔਰ ਖਤਰਨਾਕ ਇਹ ਤੂਫਾਨ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੇਜ਼ ਮੀਂਹ ਦੇ ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਘਰਾਂ ਦੀਆਂ ਛੱਤਾਂ ਤੱਕ ਉੱਡ ਚੁੱਕੀਆਂ ਨੇ ਔਰ ਤੇਜ਼ ਤੂਫਾਨ ਉੱਥੇ ਚੱਕਰਵਾਤੀ ਤੂਫਾਨ ਉੱਡਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਕਿਸ ਤਰੀਕੇ ਦੇ ਨਾਲ ਤਬਾਹੀ ਮਚੀ ਹੈ ਵੀਅਤਨਾਮ ਦੇ ਵਿੱਚ। ਇਸ ਤੋਂ ਪਹਿਲਾਂ ਇਹ ਤੂਫਾਨ ਫਿਲੀਪੀਨ ਦੇ ਵਿੱਚ ਐਂਟਰ ਕਰਦਾ ਹੈ, ਫਿਲੀਪੀਨ ਦੇ ਵਿੱਚ ਤਬਾਹੀ ਮਚਾਉਂਦਾ ਹੋਇਆ ਇਹ ਤੂਫਾਨ ਹੁਣ ਵੀਅਤਨਾਮ ਦੇ ਵਿੱਚ ਐਂਟਰ ਕਰਦਾ ਹੈ, ਜਿਸ ਦੇ ਵਿੱਚ ਉੱਨੀ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਦੋ ਸੌ ਤੋਂ ਜ਼ਿਆਦਾ ਲੋਕ ਲਾਪਤਾ ਹੋ ਚੁੱਕੇ ਨੇ, ਜਦੋਂ ਕਿ ਪੰਜਾਹ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਔਰ ਪੰਦਰਾਂ ਹਜ਼ਾਰ ਲੋਕ ਆਪਣੇ ਘਰ-ਬਾਰ ਛੱਡ ਕੇ ਇੱਥੋਂ ਜਾ ਚੁੱਕੇ ਨੇ। ਔਰ ਜਿਸ ਤਰੀਕੇ ਦੇ ਨਾਲ ਹੜ੍ਹਾਂ ਨੇ ਤਬਾਹੀ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਚਾਈ ਸੀ, ਤਾਂ ਉਸੇ ਤਰੀਕੇ ਦੀਆਂ ਭਿਆਨਕ ਤਸਵੀਰਾਂ ਵੀਅਤਨਾਮ ਤੋਂ ਸਾਹਮਣੇ ਆ ਰਹੀਆਂ ਨੇ। ਹੜ੍ਹ ਨੇ ਤਬਾਹੀ ਮਚਾਈ ਹੋਈ ਹੈ, ਚੱਕਰਵਾਤੀ ਤੂਫਾਨ ਇੱਕ ਪਾਸੇ, ਦੂਸਰੇ ਪਾਸੇ ਤੇਜ਼ ਹਵਾਵਾਂ ਦੇ ਨਾਲ ਮੁੱਲਧਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਕਈ ਪੁਲ ਟੁੱਟ ਚੁੱਕੇ ਨੇ ਔਰ ਕਈ ਸੜਕਾਂ ਡੁੱਬ ਚੁੱਕੀਆਂ ਨੇ ਔਰ ਤੂਫਾਨ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਬਾਹੀ ਮਚਾਉਂਦਾ ਹੋਇਆ ਅੱਗੇ ਵਧ ਰਿਹਾ ਹੈ ਔਰ ਕਈ ਲੋਕ ਪ੍ਰਭਾਵਿਤ ਹੋਏ ਨੇ। ਦੱਸ ਦਈਏ ਕਿ ਲੱਖਾਂ ਤੋਂ ਜ਼ਿਆਦਾ ਲੋਕ ਇੱਥੇ ਦੱਸਿਆ ਜਾ ਰਿਹਾ ਹੈ ਪ੍ਰਭਾਵਿਤ ਹੋਏ ਨੇ, ਕਿਉਂਕਿ ਘਰਾਂ ਦੀ ਬੱਤੀ ਗੁੱਲ ਹੋ ਚੁੱਕੀ ਹੈ ਤੂਫਾਨ ਦੇ ਨਾਲ, ਸੜਕਾਂ ਦੇ ਉੱਤੇ ਖੰਭੇ ਡਿੱਗੇ ਹੋਏ ਨੇ, ਦਰਖਤ ਡਿੱਗੇ ਹੋਏ ਨੇ ਔਰ ਜੋ ਬਿਜਲੀ ਹੈ ਉਹ ਠੱਪ ਹੋ ਚੁੱਕੀ ਹੈ, ਜਿਸ ਕਰਕੇ ਲੋਕਾਂ ਦਾ ਜੋ ਰਹਿਣ ਸਹਿਣ ਹੈ ਉਸ ਦੇ ਵਿੱਚ ਬਹੁਤ ਮੁਸ਼ਕਲਾਂ ਪੇਸ਼ ਆ ਰਹੀਆਂ ਨੇ ਔਰ ਇਸੇ ਦੇ ਚੱਲਦੇ ਤਕਰੀਬਨ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ। ਤਾਂ ਦੱਸ ਦਈਏ ਤੂਫਾਨ ਨੇ ਕਈ ਸੂਬਿਆਂ ਦੇ ਵਿੱਚ ਕਹਿਰ ਮਚਾਇਆ ਹੈ, ਸੜਕਾਂ ਡੁੱਬ ਗਈਆਂ ਨੇ, ਗੱਡੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ ਜੋ ਸੜਕਾਂ ਦੇ ਉੱਤੇ ਖੜੀਆਂ ਹੋਈਆਂ ਸੀ ਔਰ ਪਹਾੜੀ ਇਲਾਕਿਆਂ ਦੇ ਵਿੱਚ ਕਈ ਜੋ ਪਿੰਡ ਨੇ ਉਹਨਾਂ ਦੇ ਨਾਲ ਸੰਪਰਕ ਟੁੱਟ ਚੁੱਕਾ ਹੈ। ਸਕੂਲਾਂ ਦੇ ਵਿੱਚ ਸਕੂਲ ਵੀ, ਘਰ ਵੀ, ਇਹ ਸਾਰੇ ਇਸ ਤੂਫਾਨ ਦੀ ਜ਼ਦ ਦੇ ਵਿੱਚ ਆ ਚੁੱਕੇ ਨੇ ਔਰ ਬਿਜਲੀ ਦੇ ਖੰਭਿਆਂ ਨੂੰ ਵੀ ਤੁੜਾ ਕੇ ਤੋੜ ਕੇ ਲੈ ਗਿਆ ਤੂਫਾਨ ਔਰ ਘਰ ਦੀਆਂ ਛੱਤਾਂ ਦੱਸਿਆ ਜਾ ਰਿਹਾ ਕਿ ਕਈ ਛੱਤਾਂ ਤੱਕ ਉੜ ਗਈਆਂ ਨੇ। ਤਾਂ ਇੰਨਾ ਖਤਰਨਾਕ ਇਹ ਤੂਫਾਨ ਹੈ ਔਰ ਜਿਸ ਦੇ ਕਰਕੇ ਹੁਣ ਤੱਕ ਕਈ ਮੌਤਾਂ ਹੋ ਚੁੱਕੀਆਂ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਥਾਨ ਹੁਆ ਸੂਬੇ ਦੇ ਵਿੱਚ ਕਈ ਅਧਿਕਾਰੀ ਜੋ ਦਰਖਤ ਡਿੱਗਣ ਦੇ ਨਾਲ ਦਰਖਤ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਔਰ ਦੂਸਰੇ ਪਾਸੇ ਤੇਜ਼ ਹਵਾਵਾਂ ਦੇ ਚੱਲਦੇ ਮੱਛੀ ਫੜਨ ਜਾ ਰਹੀ ਸੀ ਇੱਕ ਕਿਸ਼ਤੀ ਤੇ ਬੈਠ ਕੇ ਕੁਝ ਮਲਾਹ, ਤਾਂ ਰੱਸੀ ਟੁੱਟ ਜਾਂਦੀ ਹੈ, ਜਿਸ ਕਰਕੇ ਉਸ ਕਿਸ਼ਤੀ ਦੇ ਉੱਤੇ ਜੋ ਕਰੂ ਮੈਂਬਰ ਬੈਠੇ ਹੋਏ ਸੀ ਤਾਂ ਉਹ ਵਹਿ ਜਾਂਦੇ ਨੇ। ਤਕਰੀਬਨ ਨੌਂ ਕਰੂ ਮੈਂਬਰ ਸੀ, ਜਿਨ੍ਹਾਂ ਦੇ ਵਿੱਚ ਚਾਰ ਤੈਰ ਕੇ ਕਿਨਾਰੇ ਤੇ ਪਹੁੰਚਦੇ ਨੇ ਕਿਸੇ ਤਰ੍ਹਾਂ ਔਰ ਜਿਹੜੇ ਬਾਕੀ ਨੇ ਉਹ ਲਾਪਤਾ ਹੋ ਜਾਂਦੇ ਨੇ ਔਰ ਰੈਸਕਿਊ ਟੀਮ ਦੇ ਵੱਲੋਂ ਇਹਨਾਂ ਦੀ ਜੋ ਭਾਲ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤੂਫਾਨ ਦੇ ਵੱਲੋਂ ਇੱਕ ਵਾਰ ਕਹਿਰ ਮਚਾਇਆ ਗਿਆ ਹੈ। ਵੀਅਤਨਾਮ ਦੇ ਵਿੱਚ ਤੇਜ਼ ਤੂਫਾਨ ਆਇਆ, ਜਿਸ ਦੇ ਕਰਕੇ ਤੇਜ਼ ਮੋਹਲੇਦਾਰ ਬਾਰਿਸ਼ ਹੋ ਰਹੀ ਹੈ ਉੱਥੇ ਔਰ ਦੂਸਰੇ ਪਾਸੇ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਜਿਸ ਕਰਕੇ ਕਾਫੀ ਨੁਕਸਾਨ ਵੀਅਤਨਾਮ ਦੇ ਵਿੱਚ ਹੋ ਚੁੱਕਾ ਹੈ। ਉੱਨੀ ਲੋਕਾਂ ਦੀ ਮੌਤ ਹੋ ਚੁੱਕੀ ਹੈ, ਦੋ ਸੌ ਤੋਂ ਜ਼ਿਆਦਾ ਲੋਕ ਲਾਪਤਾ ਦੱਸੇ ਜਾ ਰਹੇ ਨੇ ਔਰ ਜ਼ਿੰਦਗੀ ਪੂਰੇ ਤਰੀਕੇ ਦੇ ਨਾਲ ਅਸਤ ਵਿਅਸਤ ਹੋ ਗਈ ਹੈ। ਸੜਕਾਂ ਦੇ ਉੱਤੇ ਦਰਖਤ ਡਿੱਗੇ ਹੋਏ ਨਜ਼ਰ ਆ ਰਹੇ ਨੇ, ਬਿਜਲੀ ਦੇ ਖੰਭੇ ਟੁੱਟ ਕੇ ਡਿੱਗ ਗਏ ਨੇ, ਘਰਾਂ ਦੀਆਂ ਛੱਤਾਂ ਉੱਡ ਗਈਆਂ ਨੇ ਔਰ ਬੇਹੱਦ ਨੁਕਸਾਨ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ।